ਤੇ ਉਸੇ ਦੀ ਪੱਕੇ ਤੌਰ ਤੇ ਲਾ ਕੇ ਰਹਾਂਗੇ। ਮਜ਼ਦੂਰਾਂ ਦੇ ਮੰਗਾਂ ਮਸਲੇ ਦਾ ਹੱਲ ਨਾ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੱਥੋਂ ਦਾ ਘਟੀਆ ਪ੍ਰਬੰਧ ਹਾਏ ਹਾਏ! ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦਾ ਮੁੱਖ ਮੰਤਰੀ ਹਾਏ ਹਾਏ!
ਹਾਏ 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 ਹਾਏ!
ਮਜ਼ਦੂਰਾਂ ਨੂੰ ਟੁੱਟਦਾ ਮੁੱਖ ਮੰਤਰੀ ਮੁਰਦਾਬਾਦ!
ਜਾਣ ਦੋ ਹੁਣ ਤਾਂ।
ਪੰਜਾਬ ਦਾ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਹਾਏ!
ਹੋਏ ਨੇ ਜੋ ਮੁੱਖ ਮੰਤਰੀ ਦੇ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਗਾ, ਉਸ ਨੂੰ ਕਵਰ ਕਰ ਆਪਣਾ ਉਸ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ ਤੇ ਗੱਲਬਾਤ ਤੁਸੀਂ ਦੇਖੋ, ਪ੍ਰਸ਼ਾਸਨ ਵੱਡੀ ਤਾਦਾਦ ਦੇ ਵਿੱਚ ਪ੍ਰਸ਼ਾਸਨ ਉੱਥੇ ਅ, ਖੜਾ ਗਾ। ਵਿਧਾਨ ਸਭਾ ਨੂੰ ਮ- ਮਜ਼ਦੂਰ ਜਥੇਬੰਦੀਆਂ ਅ, ਮਾਰਚ ਕਰ ਰਹੀਆਂ, ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਾਮਲ ਹੈ। ਤੁਸੀਂ ਦੇਖ ਰਹੇ ਹੋ ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੋ ਵਿਧਾਨ ਸਭਾ ਮਾਰਚ ਆ ਮਜ਼ਦੂਰ ਜਥੇਬੰਦੀਆਂ ਦਾ, ਸਾਂਝੇ ਮਜ਼ਦੂਰ ਮੋਰਚੇ ਦਾ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਅ, ਜੋ ਮਜ਼ਦੂਰ ਜਥੇਬੰਦੀਆਂ ਅੱਜ ਵਿਧਾਨ ਸਭਾ ਦਾ ਘਿਰਾਓ ਕਰ ਰਹੀਆਂ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ- ਤਾਦਾਦ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਖੜੀ ਹੈ ਤੇ ਮਜ਼ਦੂਰ ਜਥੇਬੰਦੀਆਂ ਦੇਖੋ ਤੁਸੀਂ, ਮਜ਼ਦੂਰ ਜਥੇਬੰਦੀਆਂ ਅੱਗੇ ਵਧ ਰਹੀਆਂ ਹੋਈਆਂ, ਵਿਧਾਨ ਸਭਾ ਦੇ ਘਿਰਾਓ ਵੱਲ ਜਾ ਰਹੇ ਆ। ਮਜ਼ਦੂਰ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ, ਮਜ਼ਦੂਰ ਜਥੇਬੰਦੀਆਂ ਵੱਡੇ ਕਾਫਲੇ ਦੇ ਵਿੱਚ ਵਿਧਾਨ ਸਭਾ ਵੱਲ ਭਰ ਫਿਰਦੀਆਂ ਹੋਈਆਂ। ਮਜ਼ਦੂਰ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਗਾਹਾਂ ਉਦੋਂ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਜ਼ਦੂਰ ਜਥੇਬੰਦੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ, ਜਿਹੜਾ ਮੌਜੂਦਾ ਪ੍ਰਸ਼ਾਸਨ ਹੈ, ਉਹਦੇ ਵਿਚਕਾਰ ਝੜਪ ਹੁੰਦੀ। ਭਗਵੰਤ ਕੋਲ ਜਾ, ਭਗਵੰਤ ਕੋਲ ਜਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਵਿੱਚ ਵੱਡੀ ਗਿਣਤੀ ਦੇ ਦੇਖੋ, ਤੁਸੀਂ ਦੇਖੋ ਧੱਕਾ ਮੁੱਕੀ ਹੁੰਦੀ ਹੋਈ ਆ ਮਜ਼ਦੂਰ ਜਥੇਬੰਦੀਆਂ ਤੇ ਵਿਧਾਨ ਸਭਾ ਵੱਲ ਮਾਰਚ ਕਰਦੀਆਂ ਹੋਈਆਂ ਮਜ਼ਦੂਰ ਜਥੇਬੰਦੀਆਂ ਤੇ ਪ੍ਰਸ਼ਾਸਨ। ਬਰੋਬਰ ਮਾਰਿਓ, ਬਰੋਬਰ ਮਾਰਿਓ। ਮਜ਼ਦੂਰ ਜਥੇਬੰਦੀਆਂ ਦਾ ਵੱਡਾ ਮੋਰਚੇ ਦੇ ਵਿੱਚ ਤੁਸੀਂ ਦੇਖੋ ਮਜ਼ਦੂਰ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੋਂ ਪੂਰੀ ਵੱਡੀ ਝੜਪ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਤੇ ਓਡੀ ਵੱਡੀ ਪ੍ਰਸ਼ਾਸਨ ਦੀ ਤਾਦਾਦ ਆ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਹੁੰਦੀਆਂ ਹੋਈਆਂ ਮਜ਼ਦੂਰ ਜਥੇਬੰਦੀਆਂ ਜਿਹੜੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਤੇ ਪ੍ਰਸ਼ਾਸਨ ਦੇ ਵਿਚਕਾਰ ਝੜਪ ਹੁੰਦੀ ਹੋਈ ਵਿਧਾਨ ਸਭਾ ਵੱਲ ਮਜ਼ਦੂਰ ਅਮ, ਮਜ਼ਦੂਰਾਂ ਦਾ ਉਹ ਲਾਠੀ ਚਾਰਜ ਹੋ ਗਿਆ, ਉਹ ਲਾਠੀ ਚਾਰਜ ਹੋ ਗਿਆ। ਦੇਖੋ ਤੁਸੀਂ, ਦੇਖੋ ਮਜ਼ਦੂਰ, ਚਲੋ ਅੱਗੇ।
ਮਜ਼ਦੂਰ ਜਥੇਬੰਦੀਆਂ ਨੇ, ਦੇਖੋ ਤੁਸੀਂ, ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਝੜਪ ਹੋ ਰਹੀ ਆ। ਦੇਖੋ, ਬੈਰੀਕੇਡ ਪੱਟ ਦਿੱਤੇ ਆ। ਬੈਰੀਕੇਡ ਚੱਲੋ, ਚੱਲੋ ਬਾਹਰੋਂ। ਵੱਡੀ ਗਿਣਤੀ ਦੇ ਵਿੱਚ ਝੜਪ ਦੇਖੋ, ਵੱਡੀ ਦੇ ਝੜਪ ਹੁੰਦੀ ਹੋਈ ਪ੍ਰਸ਼ਾਸਨ ਦੇ ਵਿਚਕਾਰ ਝੜਪ ਹੁੰਦੀ ਹੋਈ ਤੁਸੀਂ ਦੇਖ ਸਕਦੇ ਹੋ। ਦੇਖੋ, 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 ਪੁਲਿਸ, ਪੁਲਿਸ ਦੇਖੋ, ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ। ਹਾਂ ਹਾਂ ਅਸੀਂ ਕਿਹਾ ਫੁੱਲ ਪਾਵਾਂਗੇ, ਅਸੀਂ ਫੁੱਲ ਪਾਵਾਂਗੇ, ਫਿਰ ਅਸੀਂ ਆਹ ਤੁਹਾਡੇ ਕੋਲ ਕੀ ਅਧਿਕਾਰ ਹੈ? ਫੁੱਲ ਪਾਵਾਂਗੇ ਅਸੀਂ। ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ। ਚਲੋ, ਚਲੋ, ਉਹ ਚਲੋ, ਬਣਾ ਦਿਓ, ਬਣਾ ਦਿਓ, ਬਣਾ ਦਿਓ, ਬਣਾ ਦਿਓ, ਬਣਾ ਦਿਓ, ਬਣਾ ਦਿਓ ਯਾਰ, ਕਿਉਂ ਨਹੀਂ ਬਣਾ ਰਹੀ? ਬਣਾ ਦਿਓ, ਬਣਾ ਦਿਓ, ਬਣਾ ਦਿਓ, ਬਾਹਰ ਬਾਹਰ, ਚੱਲ ਚੱਲ ਚੱਲ। ਤੁਸੀਂ ਦੇਖੋ, ਤੁਸੀਂ ਦੇਖੋ, ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ ਝੜਪ ਹੋ ਰਹੀ ਆ। ਉੱਤੇ ਫਸ ਰਹੇ ਆ ਮਜ਼ਦੂਰ ਜਥੇਬੰਦੀਆਂ, ਮਜ਼ਦੂਰਾਂ ਨੂੰ ਅਣਦੇਖਾ ਕਰ ਰਹੀ ਹੈ ਮਾਨ ਸਰਕਾਰ। ਉਸਦੇ ਪਰ ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖਿਆ ਔਰਤਾਂ ਨਾਲ, ਦੇਖੋ ਬੰਦੇ ਨਾਲ ਔਰਤਾਂ, ਔਰਤ ਪੁਲਿਸ ਪ੍ਰਸ਼ਾਸਨ ਹੈ ਨਹੀਂ ਇੱਥੇ, ਤੁਸੀਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਦੇਖੋ, ਪੁਲਿਸ ਪ੍ਰਸ਼ਾਸਨ ਪੰਜਾਬ ਦਾ ਬਾਦ। ਤੁਸੀਂ ਦੇਖ ਸਕਦੇ ਹੋ, ਦੇਖੋ, ਪੱਗਾਂ ਲੈ ਚੁੱਕੇ ਆ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ, ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਹਿ ਜਾਓ, ਬਹਿ ਜਾਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।